हाथ खड़े कर दीजिए sir. Thank you so much.
ਅੱਜ ਦੀ ਮੀਟਿੰਗ ਦਾ ਕੀ ਵਿਸ਼ਾ ਸਰ?
ਸਤਿ ਸ਼੍ਰੀ ਅਕਾਲ ਜੀ। ਅੱਜ United Cycle Parts Manufacturing Association ਜਿਹੜੀ ਚਾਈਨਾ ਬਾਈਸਾਈਕਲ ਸ਼ੋਅ ਲੱਗ ਰਿਹਾ ਹੈ ਤਿੰਨ ਮਈ ਦੋ ਹਜ਼ਾਰ ਚੌਵੀ ਤੋਂ ਲੈ ਕੇ ਅੱਠ ਮਈ ਦੋ ਹਜ਼ਾਰ ਚੌਵੀ ਤੱਕ ਦਾ, ਉਹਦੇ ਲਈ ਇੱਕ ਸੱਠ ਮੈਂਬਰੀ ਡੈਲੀਗੇਸ਼ਨ ਲੈ ਕੇ ਜਾ ਰਹੇ ਹਾਂ। ਆਪਣੇ ਆਪ ਨੂੰ ਅਪਗ੍ਰੇਡ ਕਰਨ ਲਈ ਜਿਹੜੀਆਂ ਸਾਡੇ ਮੈਂਬਰ ਸਾਹਿਬਾਂ ਨੇ ਸਾਨੂੰ ਐਤਕੀ ਕਿਹਾ ਸੀ ਵੀ ਚਾਈਨਾ ਸ਼ੋਅ ਜਾਓ, ਅਸੀਂ ਵੀ ਦੇਖਣਾ ਚਾਹੁੰਦੇ ਹਾਂ ਵੀ ਦੁਨੀਆ 'ਚ ਕਿੱਦਾਂ ਦੇ ਸਾਈਕਲ ਬਣਦੇ ਨੇ ਔਰ ਹਿੰਦੁਸਤਾਨ ਨੂੰ ਵੀ ਅਸੀਂ ਉਸ ਲੈਵਲ 'ਤੇ ਲੈ ਕੇ ਜਾਣੇ ਚਾਹੁੰਦੇ ਹਾਂ। ਉਸ ਕਰਕੇ ਐਸੋਸੀਏਸ਼ਨ ਨੇ ਸੱਠ ਮੈਂਬਰੀ ਡੈਲੀਗੇਸ਼ਨ ਅਸੀਂ ਚਾਈਨਾ ਲੈ ਕੇ ਜਾ ਰਹੇ ਹਾਂ। ਮੈਂ, ਹਰਸਿਮਰਜੀਤ ਸਿੰਘ ਅਤੇ ਸਾਡੇ ਚੇਅਰਮੈਨ ਸੰਜੀਵ ਵਿਸ਼ਵਕਰਮਾ ਜੀ, ਅਸੀਂ ਦੋਨੋਂ ਇਹਨੂੰ ਲੀਡ ਕਰ ਰਹੇ ਹਾਂ ਔਰ ਇਹ ਐਤਕੀ ਦਾ ਖਾਸ ਇੱਕ ਡੈਲੀਗੇਸ਼ਨ ਹੈ ਜਿਹਦੇ ਵਿੱਚ ਅਪਗ੍ਰੇਡੇਸ਼ਨ ਆਫ ਇੰਡਸਟਰੀ ਲਈ ਨਵੇਂ ਨਵੇਂ ਤਰੀਕੇ ਦੇ ਪ੍ਰੋਡਕਟਸ ਦਿਖਾਏ ਜਾਣਗੇ।
ਤੇ ਸਰ, ਉੱਥੇ ਕੋਈ ਐਗਜ਼ੀਬਿਸ਼ਨ ਹੈ ਜਾਂ ਕੀ ਹੈਗਾ ਉੱਥੇ, ਪ੍ਰੋਗਰਾਮ ਕੀ ਹੈ?
ਬਿਲਕੁਲ ਜੀ, ਉੱਥੇ bicycle China Shanghai bicycle show ਹੈ, ਚਾਈਨਾ ਸ਼ੋਅ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਸ਼ੋਅ ਕਿਹਾ ਜਾਂਦਾ ਹੈ। ਔਰ ਚਾਈਨਾ, ਜਿਵੇਂ ਕਿ ਸਭ ਨੂੰ ਪਤਾ ਹੈ, ਦੁਨੀਆ ਦੇ ਵਿੱਚ ਸਭ ਤੋਂ ਵੱਧ ਬਾਈਸਾਈਕਲ ਬਣਾਉਣ ਵਾਲੀ ਕੰਪ ਕੰਟਰੀ ਹੈ, ਜਿੱਥੇ ਇੰਨਾ ਕੁ ਬਾਈਸਾਈਕਲ ਬਣਦਾ ਹੈ ਔਰ ਇਸ ਤਰ੍ਹਾਂ ਦਾ ਬਣਦਾ ਹੈ। ਉਹ ਦੇਖ ਕੇ ਅਸੀਂ ਤਾਂ ਹੀ ਜਾ ਰਹੇ ਹਾਂ ਵੀ ਸਾਰੇ ਮੈਂਬਰਸ ਨੂੰ ਉਹ ਚੀਜ਼ ਦਿਖਾਈਏ।
ਹੂੰ ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਹੋਰ ਜਿਹੜੇ ਇੰਡਸਟਰੀ ਵਾਲੇ ਨਾਲ ਜਾ ਰਹੇ ਆ, ਇੰਸਟਰਕਸ਼ਨਾਂ ਤੁਹਾਡੇ ਵੱਲੋਂ ਕੀ ਕੀ ਨੇ, ਕੀ ਖਾਸ?
ਇੰਡਸਟਰੀ ਵਾਲੇ ਸਾਰੇ ਸਾਡੇ ਭਰਾ ਬੜੇ ਮੈਚਿਓਰਡ ਨੇ, ਬੜੇ ਫੋਕਸਡ ਨੇ, ਬੜੇ ਸਿੰਸੀਅਰ ਨੇ। ਇਹਨਾਂ ਨੂੰ ਸਭ ਨੂੰ ਪਤਾ ਹੈ ਬਈ ਅਸੀਂ ਕਿਹੜੇ ਕੰਮ ਚੱਲੇ ਹਾਂ। ਇਹ ਆਪਣੇ ਆਪ ਨੂੰ ਉੱਥੇ ਪ੍ਰੋਡਕਟਸ ਨਵੇਂ ਲਾਂਚਿੰਗ ਲਈ ਦੇਖਣ ਚੱਲੇ ਨੇ, ਆਪਣੇ ਦਿਲ 'ਚ ਵਸਾਉਣਗੇ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕਿਹਾ, ਆ ਕੇ ਅਸੀਂ ਦੁਬਾਰਾ ਜਿਹੜੇ ਤੁਸੀਂ ਪ੍ਰੋਡਕਟਸ ਕਰੋਗੇ, ਅਸੀਂ ਇੱਥੇ ਬੈਠ ਕੇ ਫਿਰ ਮੀਟਿੰਗ ਕਰਾਂਗੇ, ਫਿਰ ਅਸੀਂ ਫੈਕਟਰੀ ਵਿਜ਼ਿਟ ਦਾ ਉਸ ਵਾਰ ਸੀਨ ਕਰਾਵਾਂਗੇ। ਔਰ ਇੰਸਟਰਕਸ਼ਨ ਸਿੰਪਲ ਨੇ ਜੀ, ਆਪਾਂ ਆਪਣੀ ਕੰਟਰੀ ਦਾ ਨਾਮ ਰੋਸ਼ਨ ਕਰਨਾ ਹੈ, ਆਪਣੇ ਆਪ ਨੂੰ ਦਿਖ- ਦੱਸਣਾ ਅਸੀਂ ਇੰਡੀਆ ਤੋਂ ਆਏ ਹਾਂ, ਅਸੀਂ ਵੈਲ ਐਜੂਕੇਟਿਡ ਬੰਦੇ ਹਾਂ, ਅਸੀਂ ਕੋਈ ਇੱਦਾਂ ਦੇ ਬੰਦੇ ਨਹੀਂ ਹੈਗੇ ਵੀ ਅਸੀਂ ਕਹੀਏ ਵੀ ਅਨਪੜ੍ਹਤਾ ਨਹੀਂ ਹੈਗੀ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਆਪਣਾ ਜਾਵਾਂਗੇ ਆਰਾਮ ਨਾਲ, ਅਸੀਂ ਮੇਲਾ ਦੇਖਾਂਗੇ ਔਰ ਮੇਲਾ ਦੇਖ ਕੇ ਚੀਜ਼ਾਂ ਸਿੱਖ ਕੇ ਆਵਾਂਗੇ।
ਸਰ, ਇਸ ਐਗਜ਼ੀਬਿਸ਼ਨ ਤੋਂ ਕਿੰਨਾ ਕੁ ਮਤਲਬ ਕਿ ਇੰਡੀਆ ਦੇ ਵਿੱਚ ਜਿਹੜਾ ਇੰਡਸਟਰੀ ਉਹਨੂੰ ਬੜਾਵਾ ਮਿਲਦਾ ਹੈ?
ਐਗਜ਼ੀਬਿਸ਼ਨ ਇੱਕ ਪਲੇਟਫਾਰਮ ਹੁੰਦਾ ਹੈ, ਇੱਕ ਸ਼ੋਕੇਸ ਹੁੰਦਾ ਹੈ, ਜਿੱਥੇ ਨਵੇਂ-ਨਵੇਂ ਪ੍ਰੋਡਕਟਸ ਹਰ ਕੰਪਨੀ ਲਾਂਚ ਕਰਕੇ ਦਿਖਾਉਂਦੀ ਹੈ ਔਰ ਉੱਥੋਂ ਹੀ ਪਤਾ ਲੱਗਦਾ ਹੈ ਵੀ ਕਿਹੜੀ ਨਵੀਂ ਚੀਜ਼ ਆਈ ਹੈ। ਮਸਲਨ ਤੌਰ ਤੇ ਮੈਂ ਗੱਲਾਂ ਕਰਾਂਗਾ ਕਾਰਾਂ ਦੀਆਂ ਵੀ, ਜਿਵੇਂ ਨਵੀਂ ਕਾਰ ਕੋਈ ਲਾਂਚ ਹੁੰਦੀ ਹੈ ਤਾਂ ਉਹਨੂੰ ਪਹਿਲੇ ਸ਼ੋਕੇਸ ਕੀਤਾ ਜਾਂਦਾ ਸਾਲ ਡੇਢ ਸਾਲ ਪਹਿਲੇ, ਔਰ ਉਹਨੂੰ ਉਸ ਤਰੀਕੇ ਸ਼ੋਕੇਸ ਕੀਤਾ ਜਾਂਦਾ, ਫਿਰ ਲੋਕੀ ਉਸ ਵੱਲ ਇੰਟਰਸਟ ਬਣਦਾ ਚੀਜ਼ ਦੇਖਣ ਦਾ। ਸਿਮਿਲਰਲੀ ਬਾਈਸਾਈਕਲ ਹੈ, ਸਾਈਕਲ ਨੂੰ ਕਾਰ ਤੋਂ ਘੱਟ ਨਾ ਗਿਣੋ, ਸਾਈਕਲ ਕਾਰ ਤੋਂ ਵੀ ਉੱਪਰ ਹੈ। ਸਾਈਕਲ ਚਲਾਉਣ ਦੇ ਜਿੰਨੇ ਬੈਨੀਫਿਟ ਨੇ, ਉਹ ਤੁਹਾਡੇ ਸਰੀਰ ਤੋਂ ਲੈ ਕੇ ਤੁਹਾਡੀ ਆਪਣਾ ਕੰਟਰੀ ਦੀ ਇਕੋਨਮੀ ਨੂੰ ਕਿੰਨਾ ਜ਼ਿਆਦਾ ਬੈਨੀਫਿਟ ਦਿੰਦਾ ਹੈ, ਉਹ ਤੁਹਾਡਾ ਕਿੰਨਾ ਫਿਊਲ ਬਚਾਉਂਦਾ ਹੈ। ਉਸ ਕਰਕੇ ਇਹ ਐਗਜ਼ੀਬਿਸ਼ਨ ਲੈ ਕੇ ਚੱਲੇ ਹਾਂ। ਉਹ 'ਤੇ ਸ਼ੋਕੇਸ ਕੀਤੀਆਂ ਨਵੀਆਂ ਪ੍ਰੋਡਕਟਸ, ਨਵੇਂ ਸਾਈਕਲਸ, ਨਵੇਂ ਤਰੀਕੇ ਦੇ ਟੈਕਨੋਲੋਜੀ ਨਾਲ ਬਣੇ ਸਾਈਕਲ ਆਪਣੇ ਸਾਡੇ ਮੈਂਬਰ ਸਾਹਿਬ ਦੇਖਣਗੇ ਔਰ ਉੱਥੋਂ ਸਿੱਖ ਕੇ ਆ ਕੇ ਸਾਡੀ ਕੰਟਰੀ 'ਚ ਵੀ ਉੱਦਾਂ ਦੀ ਚੀਜ਼ਾਂ ਬਣਨ।
ਸਰ, ਕਿਹੜੇ ਦਿਨ ਜਾ ਰਹੇ ਹੋ ਤੁਸੀਂ?
ਅਸੀਂ ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਇੱਥੋਂ ਜਾ ਰਹੇ ਹਾਂ ਜੀ, ਔਰ ਅਸੀਂ ਨੌਂ ਮਈ ਦੋ ਹਜ਼ਾਰ ਚੌਵੀ ਨੂੰ ਦਿੱਲੀ ਲੈਂਡ ਕਰਾਂਗੇ। ਸਾਡਾ ਇਹ ਕਾਰਜਕ੍ਰਮ ਹੈ।
ਠੀਕ ਹੈ।
ਦੇਖੋ, ਇਹ ਜਿਹੜੀਆਂ ਐਗਜ਼ੀਬਿਸ਼ਨ ਹੁੰਦੀਆਂ ਵਾ, ਇਹ ਬੇਸਿਕ ਸਾਡੇ ਟ੍ਰੇਡ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ ਬਾਈਸਾਈਕਲ ਐਂਡ ਬਾਈਸਾਈਕਲ ਪਾਰਟ ਦੀ, ਜਿਹਦੇ ਵਿੱਚ ਈ ਈ ਵੀ ਸਕੂਟਰ, ਰਿਕਸ਼ਾ ਵੀ ਹੋਣਗੇ। ਔਰ ਆਫਟਰ ਪਹਿਲਾਂ ਐਗਜ਼ੀਬਿਸ਼ਨਾਂ ਲੱਗਦੀਆਂ ਹੁੰਦੀਆਂ ਜਰਮਨ ਦੇ ਵਿੱਚ, ਕਲੋਨ ਦੇ ਵਿੱਚ ਔਰ ਮਿਲਾਨ ਦੇ ਵਿੱਚ। ਹੁਣ ਜ਼ਿਆਦਾ ਫੋਕਸ ਹੋ ਗਿਆ ਵਾ ਚਾਈਨਾ ਦੇ ਉੱਪਰ। ਚਾਈਨਾ ਦੇ ਵਿੱਚ ਵਰਲਡ ਮਾਰਕੀਟ ਦੇ ਵਿੱਚ ਸਾਰੇ ਬੰਦੇ ਉੱਥੇ ਆਉਂਦੇ ਆ ਵਰਲਡ ਵਾਰ ਤੋਂ। ਸੋ ਉੱਥੇ ਜਾ ਕੇ ਸਾਨੂੰ ਇਹ ਪਤਾ ਲੱਗਦਾ ਵੀ ਵਰਲਡ ਨੇ ਕਿਹੜੀ ਚੀਜ਼ ਨਵੀਂ ਬਣਾਈ ਹੈ, ਜਾਂ ਸਾਨੂੰ ਇਹ ਪਤਾ ਲੱਗਦਾ ਵਾ ਵੀ ਨ ਸਾਈਕਲ ਹੁਣ ਕਿਸ ਡਾਇਰੈਕਸ਼ਨ ਵਿੱਚ ਨਵਾਂ ਬਣਦਾ, ਕਿੱਦਾਂ ਬਣਦਾ ਜਾ ਰਿਹਾ, ਉਹਦੀ ਸ਼ੇਪ ਕਿੱਦਾਂ ਦੀ ਹੋ ਰਹੀ ਹੈ। ਸੋ ਸਾਰਿਆਂ ਨੂੰ ਇਹ ਐਗਜ਼ੀਬਿਸ਼ਨਾਂ ਦੇਖਣੇ ਚਾਹੀਦੇ, ਖਾਸ ਕਰਕੇ ਜਿਹੜੇ ਯੂਥ ਹੈਗੇ ਆ, ਕਿਉਂਕਿ ਉੱਥੋਂ ਤੁਹਾਨੂੰ ਆਪਾਂ ਬੜੀ ਵਾਰੀ ਸੈਂਪਲਸ ਦੇਖ ਲੈਂਦੇ ਹਾਂ, ਸੈਂਪਲ ਲਿਆ ਕੇ ਆਪਾਂ ਉਹ ਪ੍ਰੋਡਕਟ ਇੱਥੇ ਬਣਾਉਂਦੇ ਹਾਂ। ਕਈ ਵਾਰੀ ਬਹੁਤ ਕਲਿੱਕ ਕਰ ਜਾਂਦੇ ਆ ਯੂਰਪ ਦੇ ਵਿੱਚ ਜਾਂ ਹੋਰ ਚੀਜ਼ ਦੇ ਵਿੱਚ। ਸੋ ਚਾਈਨਾ ਬੜੀ ਫੋਕਸ ਮਾਰਕੀਟ ਹੈ ਬਾਈਸਾਈਕਲ ਐਂਡ ਬਾਈਸਾਈਕਲ ਪਾਰਟਸ ਲਈ। ਸਾਨੂੰ ਬਿਲਕੁਲ ਉੱਥੇ ਜਾ ਕੇ ਸਿੱਖਣਾ ਚਾਹੀਦਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਸਾਡੇ ਦੋਸਤ ਹੈਗੇ ਇੱਥੇ ਜਾ ਰਹੇ ਸਾਰੇ ਟੂਰ ਦੇ ਵਿੱਚ, ਮੈਂ ਇਹੀ ਰਿਕੁਐਸਟ ਕਰੂੰਗਾ, ਆਪਾਂ ਨੇ ਉੱਥੋਂ ਸਿੱਖਣ ਜਾਣਾ ਵਾ, ਨਾ ਕਿ ਕੋਈ ਚੀਜ਼ ਇੰਪੋਰਟ ਕਰਨ ਜਾਣਾ ਵਾ। ਔਰ ਮੈਂ ਇਹੀ ਅਸੀਂ ਐਸੋਸੀਏਸ਼ਨ ਦਾ ਸਾਡਾ ਇਹੀ ਇੱਕ ਇੱਕ ਟਾਰਗੇਟ ਆ ਵੀ ਅਸੀਂ ਉੱਥੋਂ ਸਿੱਖ ਕੇ ਆਈਏ, ਨਾ ਕਿ ਕੋਈ ਚੀਜ਼ ਇੰਪੋਰਟ ਕਰੀਏ।
ਸਰ, ਵਪਾਰ ਨਾਲ ਤਾਂ ਨਹੀਂ ਕੁਛ ਇਸ ਤਰ੍ਹਾਂ ਦਾ ਸੰਬੰਧ ਹੈਗਾ ਕਿ ਵ- ਵਪਾਰ ਵੀ ਕੱਲ੍ਹ ਨੂੰ, ਜਿਵੇਂ ਕਿ ਦੇਖਿਆ ਗਿਆ ਸੀ ਮੇਕ ਇਨ ਇੰਡੀਆ ਦਾ ਨਾਰਾ ਲੈ ਕੇ ਸਰਕਾਰ ਚੱਲੀ ਹੈ ਆਪਣੀ, ਕੋਈ ਵਪਾਰ ਨੂੰ ਲੈ ਕੇ ਤਾਂ ਨਹੀਂ ਇਸ ਤਰ੍ਹਾਂ ਦੀ ਗੱਲ?
ਦੇਖੋ, ਵਪਾਰ ਦੇ ਵੀ ਉੱਥੇ ਸਾਡੇ ਇੰਡੀਅਨ ਸਟਾਲ ਲੱਗ ਰਹੇ ਹੈਗੇ ਆ, ਲੋਕੀ ਉੱਥੇ ਆਪਣੀ ਆਈਟਮਾਂ ਸੈੱਲ ਕਰਨ ਵਾਸਤੇ ਜਾ ਰਹੇ ਆ, ਪਰ ਕਿਉਂਕਿ ਯੂਰਪ ਤੋਂ ਜਾਂ ਅਮਰੀਕਾ ਤੋਂ ਵੀ ਲੋਕੀ ਉੱਥੇ ਪਰਚੇਜ ਕਰਨ ਆਉਂਦੇ ਆ। ਸੋ ਬਹੁਤ ਵੱਡੀ ਮਾਰਕੀਟ ਆ। ਸੇਲ ਦੇ ਵਿਊ ਦੇ ਨਾਲ ਵੀ ਬਹੁਤ ਅੱਛਾ ਹੈਗਾ ਚਾਈਨਾ ਐਗਜ਼ੀਬਿਸ਼ਨ। ਸੋ ਜਿੰਨੇ ਇੱਥੇ ਸਾਡੇ ਐਗਜ਼ੀਬਿਟਰ ਵੀ ਕਈ ਹੈਗੇ ਜਿਨ੍ਹਾਂ ਨੇ ਉੱਥੇ ਸਟਾਲ ਲਾਏ ਹੈਗੇ ਆ, ਉਹਨਾਂ ਲਈ ਬਹੁਤ ਵੱਡੀ ਸਕੋਪ ਮਿਲਦਾ ਉਹਨਾਂ ਨੂੰ।
ਸਰ, ਚਾਈਨਾ ਜਿਹੜਾ ਤੁਹਾਡੇ ਉੱਥੇ ਕਿਸ ਤਰ੍ਹਾਂ ਸਵਾਗਤ ਕਰਦਾ ਵਾ, ਮਤਲਬ ਕਿ ਕੀ ਤੁਹਾਡੇ ਲਈ ਕੀ ਸਪੈਸ਼ਲ ਹੁੰਦਾ ਜੀ?
ਦੇਖੋ, ਚਾਈਨਾ ਦੇ ਵਿੱਚ ਇੱਦਾਂ ਕੋਈ ਸਪੈਸ਼ਲ ਨਹੀਂ ਹੁੰਦਾ, ਪਰ ਇਹ ਆ ਵੀ ਉੱਥੇ ਦੀ ਹੋਸਪਿਟੈਲਿਟੀ ਆਪਣੇ ਨਾਲੋਂ ਬਹੁਤ ਬੈਟਰ ਹੈਗੀ ਆ। ਉੱਥੇ ਦੇ ਲੋਕ ਤੁਹਾਡੇ ਨਾਲ ਵਧੀਆ ਢੰਗ ਨਾਲ ਗੱਲ ਕਰਦੇ ਆ। ਉੱਥੇ ਦੇ ਜਿਹੜੇ ਮੈਨੂਫੈਕਚਰ ਹੈਗੇ ਆ, ਉਹ ਵੀ ਤੁਹਾਡੇ ਨਾਲ ਬੜੀ ਅੱਛੇ ਤਰੀਕੇ ਨਾਲ ਗੱਲ ਕਰਦੇ ਆ, ਔਰ ਉਹਨਾਂ ਕੋਲ ਬੜੀਆਂ ਨਵੀਆਂ ਨਵੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਆਪਾਂ ਸੋਚ ਨਹੀਂ ਸਕਦੇ। ਅਗਰ ਦੇਖਿਆ ਜਾਵੇ, ਮਤਲਬ ਚਾਈਨਾ ਇੰਡੀਆ ਨੂੰ ਦੇਖਿਆ ਜਾਵੇ ਤਾਂ ਅਸੀਂ ਤਾਂ ਤਕਰੀਬਨ ਤੀਹ ਪੈਂਤੀ ਸਾਲ ਪਿੱਛੇ ਆ ਉਹਨਾਂ ਤੋਂ ਹਲੇ ਵੀ।
ਠੀਕ ਹੈ।